ਹਾਂਜੀ, ਅੱਜ ਤੁਹਾਨੂੰ ਨਾ ਆਹ ਗਰਾਊਂਡ ਵਿਖਾਉਣਾ ਹੈ। ਗੁਰੂ ਸਾਹਿਬ ਦੀ ਕਿਰਪਾ ਨਾਲ ਲਾ ਲਈਦੇ ਨੇ ਉਰੇ ਪੰਜ ਦਸ ਚੱਕਰ ਲਾ ਕੇ ਫਿਰ, ਜਿਹੜਾ ਸਾਡੀ ਸਿਹਤ ਵਾਸਤੇ ਬਹੁਤ ਜ਼ਰੂਰੀ ਹੈ। ਪਰ ਅੱਜ ਕੱਲ੍ਹ ਸਾਡੇ ਨੌਜਵਾਨ ਕਿੱਥੇ, ਹੁਣ ਤੇ ਬਿਰਲੇ ਬਿਰਲੇ ਨੇ ਜਿਹੜੇ ਗਰਾਊਂਡ ਨਾਲ ਜੁੜੇ ਆ। ਵੈਸੇ ਪਿੰਡਾਂ 'ਚ ਗਰਾਊਂਡ ਬਹੁਤ ਕਿਤੇ ਘੱਟ ਮਿਲਦੇ ਨੇ। ਇਹ ਸੋਹਣਾ ਗਰਾਊਂਡ ਬਣਿਆ ਤੇ ਆਪਾਂ ਰੋਜ਼ ਇੱਥੇ ਆਪਣੀ ਸਿਹਤ ਦਾ ਖਿਆਲ ਰੱਖਣ ਵਾਸਤੇ ਅੱਠ ਦਸ ਚੱਕਰ ਲਾ ਲਈਦੇ ਨੇ, ਮਾਲਕ ਦਾ ਸ਼ੁਕਰ ਕਰ ਲਈਦਾ, ਕਿਉਂਕਿ ਤੁਹਾਨੂੰ ਵੀ ਪਤਾ ਨਹੀਂ ਸਾਡੇ ਗ੍ਰੰਥੀਆਂ ਦੇ ਢਿੱਡ ਬਹੁਤ ਵੱਡੇ ਵੱਡੇ ਹੋ ਜਾਂਦੇ ਨੇ। ਤੋ ਮਿਹਨਤ ਕਰਨੀ ਚਾਹੀਦੀ ਹੈ ਸਰੀਰ ਦੀ ਸੰਭਾਲ ਵਾਸਤੇ। ਤੇ ਇੱਕ ਇੱਥੇ ਅਸੀਂ ਵੇਖਿਆ ਕਿ ਸਾਡਾ ਵੀਰ ਹੈ ਹੋਰ ਹੈ ਜਿਹੜਾ ਚੱਕਰ ਲਾ ਰਿਹਾ, ਦੌੜ ਰਿਹਾ। ਸੋ ਇਦਾਂ ਦੇ ਗਰਾਊਂਡ ਬਹੁਤ ਘੱਟ ਪਿੰਡਾਂ ਵਿੱਚ ਮਿਲਦੇ ਨੇ ਤੇ ਆਪਣੀ ਸਿਹਤ ਦੇ ਸੰਬੰਧ ਵਿੱਚ ਸਾਨੂੰ ਗਰਾਊਂਡ ਨਾਲ ਜੁੜਨਾ ਚਾਹੀਦਾ, ਸਭਨਾਂ ਨੂੰ ਜੁੜਨਾ ਚਾਹੀਦਾ। ਅਸੀਂ ਵੀ ਆਉਂਦੇ, ਦੇਖੋ ਬਾਣੇ 'ਚ ਆਈਦਾ, ਜਿੰਨਾ ਕੁ ਮਹਾਰਾਜ ਟਾਈਮ ਦਿੰਦੇ ਆ ਫਿਰ ਲਾ ਲਈਦਾ ਥੋੜਾ ਸਮਾਂ। ਤਾਂ ਵੀਰੋ ਭਰਾਵੋ, ਇਧਰੋਂ ਉਧਰੋਂ ਬਚ ਕੇ ਗਰਾਊਂਡ ਨਾਲ ਜੁੜੋ। ਸਾਡੇ ਨੌਜਵਾਨ ਵੀਰ ਗਰਾਊਂਡ ਨਾਲ ਜੁੜਨ, ਨਸ਼ਿਆਂ ਤੋਂ ਤਾਂ ਬਚਿਆ ਜਾਂਦਾ। ਧੰਨਵਾਦੀ ਵੀ ਆ ਉਹਨਾਂ ਨਗਰਾਂ ਦੇ, ਉਹਨਾਂ ਪੰਚਾਇਤਾਂ ਦੇ ਜਿੱਥੇ ਕਿਤੇ ਸਾਡੇ ਨੌਜਵਾਨਾਂ ਨੂੰ ਜਿਹੜੀਆਂ ਪੰਚਾਇਤਾਂ ਇਦਾਂ ਦੀਆਂ ਸਹੂਲਤਾਂ, ਵਧੀਆ ਸਹੂਲਤਾਂ ਦਿੰਦੀ ਹੈ ਗਰਾਊਂਡਾਂ ਦੀਆਂ। ਆਹ ਤੁਹਾਨੂੰ ਦਿਖਾਉਣਾ ਇੱਧਰ ਵਾਲੀਬਾਲ ਵਾਲਾ ਸੋਹਣਾ ਗਰਾਊਂਡ ਬਣਿਆ ਹੋਇਆ। ਸੋ ਇਹ ਵੀ ਹੁਣ ਪਿੱਛੇ ਸਰਕਾਰਾਂ ਨੇ ਕਈ ਪਿੰਡਾਂ 'ਚ ਬਣਾਏ ਨੇ, ਪਰ ਹੁਣ ਇੱਥੇ ਮੈਨੂੰ ਖਿਡਾਰੀ ਨਹੀਂ ਜਾਪਦੇ, ਕੋਈ ਖੇਡਣ ਆਉਂਦਾ ਹੀ ਨਹੀਂ। ਪਹਿਲਾਂ ਪਹਿਲਾਂ ਚਾਅ ਹੁੰਦਾ ਥੋੜੇ ਦਿਨਾਂ ਦਾ, ਕੋਈ ਪੰਜ ਸੱਤ ਜਣੇ, ਦਸ ਜਣੇ, ਮੁੜ ਕੇ ਤੇ ਇਹ ਚਾਅ ਖਤਮ ਹੋ ਜਾਂਦੇ ਨੇ। ਆ ਵੇਖੋ ਹੁਣ ਗਰਾਊਂਡ ਦਾ ਕੀ ਹਾਲ ਹੈ, ਕਿਉਂਕਿ ਖੇਡਣ ਵਾਲਾ ਨਹੀਂ ਕੋਈ ਤੇ ਘਾਹ ਉੱਗਿਆ ਪਿਆ। ਆ ਵਿਖਾ ਇਹਨਾਂ ਨੂੰ ਤੇ ਘਾਹ ਕਿੰਨਾ ਕਿੰਨਾ ਘਾਹ ਹੋਇਆ ਪਿਆ, ਕੋਈ ਸਫਾਈ ਨਹੀਂ। ਸੋ ਇਹ ਹਾਲਾਤ ਹੋ ਜਾਂਦੇ ਨੇ ਜਦੋਂ ਆਪਾਂ ਗਰਾਊਂਡ ਨਾਲ ਟੁੱਟ ਜਾਂਦੇ ਹਾਂ, ਗਰਾਊਂਡ ਵੀ ਵੀਰਾਨ ਹੋ ਜਾਂਦਾ ਤੇ ਜਿਹੜੀ ਸਾਡੀ ਸਿਹਤ ਹੈ ਨਾ, ਉਹ ਵੀ ਫਿਰ ਦਿਨ ਪ੍ਰਤੀ ਦਿਨ ਰੋਗਾਂ ਨਾਲ ਗ੍ਰਸੀ ਜਾਂਦੀ ਹੈ। ਸੋ ਧੰਨਵਾਦੀ ਵੀ ਆ ਉਹਨਾਂ ਪਿੰਡਾਂ ਦੇ ਜਿਨ੍ਹਾਂ ਪਿੰਡਾਂ ਵਿੱਚ ਪੰਚਾਇਤਾਂ ਨੇ ਹਿੰਮਤ ਕੀਤੀ ਹੈ, ਸੋ ਇਦਾਂ ਦੇ ਗਰਾਊਂਡ ਬਣਾਏ ਨੇ ਤੇ ਨਾਲ ਚੰਗਾ ਵਾਤਾਵਰਨ ਮਿਲਦਾ ਹੁੰਦਾ। ਸਵੇਰੇ ਸਵੇਰੇ ਆਈਏ ਜ਼ਰੂਰ, ਜਿੰਨਾ ਕੁ ਗਰਾਊਂਡ ਨਾਲ ਜੁੜਿਆ ਜਾਂਦਾ ਜੁੜੀਏ। ਸੋ ਇਹ ਵੀਡੀਓ ਤੁਸੀਂ ਵੇਖੀ ਹੈ, ਸ਼ੇਅਰ ਕਰ ਦਿਓ ਤਾਂ ਤੇ ਸਾਡੇ ਨੌਜਵਾਨ ਵੀਰ ਗਰਾਊਂਡ ਨਾਲ ਜੁੜ ਜਾਣ, ਆਪਣੀ ਸਿਹਤ ਨੂੰ ਸੰਭਾਲ ਸਕਣ। ਧੰਨਵਾਦੀ ਹੋਵਾਂਗੇ।